ਸਰਵ ਸ਼ਕਤੀਮਾਨ ਪ੍ਰਭੂ, ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦਾ ਪਿਆਰੇ ਮਸੀਹਾ। ਪ੍ਰਭੂ, ਤੇਰੇ ਬੱਚੇ ਸ਼ੈਲੀ ਨੂੰ ਪਿਆਰੇ ਮਸੀਹਾ ਤੇਰੇ ਪਵਿੱਤਰ ਹੱਥਾਂ ਵਿੱਚ ਦੇ ਦਿੰਦੇ ਹਾਂ ਪਿਆਰੇ ਯਿਸੂ। ਜਦ ਕਿੰਨੇ ਚਿਰ ਤੋਂ ਤੇਰਾ ਬੱਚਾ ਪ੍ਰਭੂ ਇਹ ਤੇਰੀ ਖੋਜ ਕਰਦਾ ਰਿਹਾ ਹੈ ਪਿਆਰੇ ਮਸੀਹਾ, ਬੜਾ ਸੋਚ ਵਿਚਾਰ ਕੇ ਪ੍ਰਭੂ ਤੇਰੇ ਬੱਚੇ ਨੇ ਫੈਸਲਾ ਲਿਆ ਹੈ, ਮੈਂ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ ਬਪਤਿਸਮਾ ਲੈਣਾ ਹੈ। ਪ੍ਰਭੂ, ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦਾ। ਉਹ ਬੱਚੇ ਨੂੰ ਤੂੰ ਬਹਾਰਿਆ ਪਿਤਾ, ਉਹਦੇ ਦਿਲ ਨੂੰ ਮਜ਼ਬੂਤ ਕੀਤਾ। ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦਾ ਪਿਆਰੇ ਯਿਸੂ। ਤੂੰ ਕਿਰਪਾ ਕਰਨੀ, ਦਇਆ ਕਰਨੀ ਪ੍ਰਭੂ ਜੀ। ਜਦ ਤੇਰਾ ਬੱਚਾ ਤੇ ਸੇਵਕ ਪ੍ਰਭੂ ਪਾਣੀ 'ਚ ਉਤਰਦੇ ਨੇ ਪ੍ਰਭੂ, ਇਹਨਾਂ ਦੀ ਮਦਦ ਕਰਨੀ ਪਿਆਰੇ ਮਸੀਹਾ। ਤੇਰੇ ਨਾਮ ਯਿਸੂ ਮਸੀਹ ਦੇ ਵਿੱਚ ਪ੍ਰਭੂ, ਤੇਰੇ ਬੱਚੇ ਨੂੰ ਜਦ ਇਹ ਬਪਤਿਸਮਾ ਦਿੰਦੇ ਹੈ, ਇਹ ਬਪਤਿਸਮਾ ਲੈ ਕੇ ਪ੍ਰਭੂ ਤੇਰੇ ਰਾਹਾਂ ਤੇ ਚੱਲੇ, ਤੇਰੇ ਨਾਮ ਨੂੰ ਮਹਿਮਾ ਦੇਵੇ। ਤੇਰਾ ਧੰਨਵਾਦ ਕਰਦਾ।
ਹਾਲੇਲੂਇਆ।
ਪ੍ਰਭੂ, ਤੇਰਾ ਸ਼ੁਕਰ ਕਰਦਾ ਹਾਂ ਪ੍ਰਭੂ, ਤੇਰੀ ਬਾਣੀ 'ਚ ਲਿਖਿਆ ਹੈ, ਧੰਨ ਉਹ ਮਨੁੱਖ ਹੈ ਜਿਹੜਾ ਜਵਾਨੀ ਦੇ ਵੇਲੇ ਮੈਨੂੰ ਪੁਕਾਰਦਾ ਹੈ। ਪ੍ਰਭੂ, ਤੇਰਾ ਧੰਨਵਾਦ। ਤੇਰਾ ਬੱਚਾ ਜਵਾਨੀ ਦੀ ਅਵਸਥਾ 'ਚ ਪ੍ਰਭੂ ਤੈਨੂੰ ਕਬੂਲ ਕਰ ਰਿਹਾ ਪ੍ਰਭੂ, ਤੇਰੇ ਨਾਮ ਵਿੱਚ ਬਪਤਿਸਮਾ ਲੈ ਰਿਹਾ ਹੈ ਪ੍ਰਭੂ।
ਹਾਲੇਲੂਇਆ।
ਆਪਣੇ ਬੱਚੇ ਦੀ ਮਦਦ ਕਰਨੀ, ਤੇਰਾ ਧੰਨਵਾਦ। ਜਿੰਨੇ ਵੀ ਜਾਣੇ ਪ੍ਰਭੂ ਇਸ ਜਗ੍ਹਾ ਤੇ ਆਏ ਆ, ਸਭਨਾਂ ਤੋਂ ਤੇਰੇ ਪਵਿੱਤਰ ਹੱਥਾਂ ਵਿੱਚ ਦੇ ਕੇ ਪ੍ਰਾਰਥਨਾ ਯਿਸੂ ਮਸੀਹ ਦੇ ਨਾਮ 'ਚ ਮੰਗਦੇ ਹਾਂ।
ਆਮੀਨ।